ਹਾਂਜੀ ਵੀ, ਸਵਾਗਤ ਆ ਤੁਹਾਡਾ ਐਗਰੀ ਐਂਡ ਫਾਰਮਿੰਗ ਦੇ ਵਿੱਚ, ਤੇ ਅੱਜ ਫਿਰ ਤੋਂ ਹਾਜ਼ਰ ਹੋਏ ਆ ਬਈ ਇੱਕ ਨਵਾਂ ਤਜਰਬਾ, ਇੱਕ ਨਵੀਂ ਖੋਜ ਲੈ ਕੇ ਤੁਹਾਡੇ ਅੱਗੇ। ਇਹ ਬਈ ਆਪਾਂ ਕੱਲ੍ਹ ਇੱਕ ਤਰੀਕਾ ਅਪਣਾਇਆ ਸੀਗਾ ਪਨੀਰੀ ਬੀਜਣ ਦਾ, ਕਿਉਂਕਿ ਜਿਹੜੇ ਕਮਰਸ਼ੀਅਲ ਤੌਰ ਤੇ ਕੰਮ ਕਰਦੇ ਨਾ ਬਾਈ, ਉਹਨਾਂ ਨੂੰ ਬਹੁਤ ਦਿੱਕਤ ਆਉਂਦੀ ਆ ਪਨੀਰੀ ਬੀਜਣ ਸਮੇਂ, ਕਿਉਂਕਿ ਏਰੀਆ ਲਾਉਣਾ ਹੁੰਦਾ ਜ਼ਿਆਦਾ ਅਤੇ ਫਿਰ ਤਰੀਕੇ ਦਾ ਬਹੁਤ ਅਪਣਾਉਂਦੇ ਆ। ਕਈ ਭਰਾ ਕੱਦੂ ਕਰੀ ਜਾਂਦੇ, ਕਈ ਸਵਾਹ ਪਾਈ ਜਾਂਦੇ ਆ। ਹੁਣ ਉਹਦਾ ਅਸੀਂ ਹੱਲ ਕੱਢਣਾ ਚਾਹੁੰਦੇ ਸੀ। ਜਿਹੜੀ ਹੈਰੋਂ ਵਾਲਾ ਤਰੀਕਾ ਵੀ ਹੈਰੋਂ ਫੇਰ ਦਿੰਦੇ ਸੀਗੇ, ਹੈਰੋਂ ਦੇ ਵਿੱਚ ਨਾ ਬਈ ਥੋੜ੍ਹੀ ਜਿਹੀ ਦਿੱਕਤ ਇਹ ਆ ਜਾਂਦੀ ਵੀ ਸੀਡ ਰੇਟ ਵਧ ਵਧਾਉਣਾ ਪੈਂਦਾ ਅਤੇ ਉਹਦੇ ਕਰਕੇ ਥੋੜ੍ਹਾ ਜਿਹਾ ਨੁਕਸਾਨ ਹੁੰਦਾ, ਕਿਉਂਕਿ ਜੇ ਤਾਂ ਆਪਾਂ ਆਪਦੇ ਖੇਤ ਵਾਸਤੇ ਬੀਜਣੀ ਹੈ ਫਿਰ ਤਾਂ ਕੋਈ ਦਿੱਕਤ ਨਹੀਂ, ਪਰ ਜੇ ਕਮਰਸ਼ੀਅਲ ਬੀਜਣੀ ਹੈ ਨਾ, ਉਹਦੇ 'ਚ ਬੀਜ ਦਾ ਨੁਕਸਾਨ ਬਹੁਤ ਹੁੰਦਾ। ਉਹਦੇ ਲਈ ਹੁਣ ਅਸੀਂ ਇਹ ਤਰੀਕਾ ਅਪਣਾ ਕੇ ਵੇਖ ਰਹੇ ਹਾਂ। ਜੇ ਤਾਂ ਹੋ ਗਿਆ ਬਈ ਇਹ ਕਾਮਯਾਬ, ਫਿਰ ਤਾਂ ਵੈਲ ਐਂਡ ਗੁੱਡ ਹੈ, ਅਤੇ ਜੇ ਨਾ ਹੋਇਆ ਫਿਰ ਕੋਈ ਨਾ, ਫਿਰ ਹੋਰ ਸਿੱਖਾਂਗੇ, ਹੋਰ ਕਰਕੇ ਵੇਖਾਂਗੇ। ਪਰ ਸਾਨੂੰ ਇਹ ਲੱਗਦਾ ਵੀ ਇਹ ਕਾਮਯਾਬ ਹੋਊਗਾ, ਕਿਉਂਕਿ ਜਦੋਂ ਬੀਜ ਦਾ ਛਿੱਟਾ ਦੇਣ ਤੋਂ ਬਾਅਦ ਇੱਕ ਇਹਦੇ 'ਚ ਬਸ ਇਹ ਕਰਨਾ ਵੀ ਥੋੜ੍ਹੀ ਜਿਹੀ ਪੀਕ ਵੱਧ ਬਣੀ ਹੋਣੀ ਚਾਹੀਦੀ ਹੈ ਮਿੱਟੀ ਦੀ। ਉਹ ਤੋਂ ਬਾਅਦ ਛਿੱਟਾ ਦੇ ਕੇ ਪੀਕ ਦੇ ਉੱਤੇ ਉੱਪਰ ਦੀ ਇਹਨੂੰ ਫੇਰ ਦੇਣਾ ਅਤੇ ਫਿਰ ਪਾਣੀ ਛੱਡਣਾ। ਕਦੇ ਵੀ ਆਪਾਂ ਇਹਦੇ ਵਰਟੀਕਲੀ ਦੂਜੇ ਲੋਟ ਪੈਰਲਲ ਨਹੀਂ ਇਹਨੂੰ ਉਹ ਫੇਰਨਾ, ਇਹਨੂੰ ਉਲਟ ਸਾਈਡ ਫੇਰਨਾ, ਜਿਵੇਂ ਪਾਣੀ ਆਉਣਾ ਨਾ ਉਹਦੇ ਉਲਟ ਫੇਰਨਾ, ਕਿਉਂਕਿ ਜਦੋਂ ਪਾਣੀ ਆਊਗਾ ਉੱਪਰ ਦੀ ਇਹ ਜਿਹੜੀਆਂ ਵੱਟਾਂ ਬਣੀਆਂ ਹੋਈਆਂ ਉਹ ਵਿਚਾਲੇ ਜਾ ਵੜਨਗੀਆਂ ਅਤੇ ਉਹ ਬੀਜ ਸਾਰੇ ਦਾ ਸਾਰਾ ਢਕਿਆ ਜਾਊਗਾ। ਸੋ ਜੇ ਇਹ ਤਜਰਬਾ ਵੀ ਕਾਮਯਾਬ ਹੋ ਗਿਆ, ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਅਠਾਰਾਂ ਦਿਨਾਂ ਤੋਂ ਲੈ ਕੇ ਅਠੱਤੀ ਦਿਨਾਂ ਤੱਕ ਦੀ ਪਨੀਰੀ ਤਿਆਰ ਕੀਤੀ ਹੋਈ ਆ ਬਾਈ, ਅਤੇ ਕੋਈ ਐਂ ਨਹੀਂ ਵੀ ਕਿਸੇ ਨੂੰ ਪੁੱਛ ਕੇ ਕੀਤੀ ਹੋਵੇ, ਆ ਸਾਰੇ ਧੱਕੇ ਖਾ ਖਾ ਕੇ ਕੀਤੀ ਹੈ, ਅਤੇ ਕੀਤੀ ਵੀ ਸਾਰਿਆਂ ਨੂੰ ਸਸਤੇ ਤਰੀਕੇ ਦੇ ਨਾਲ ਹੈ। ਕੋਈ ਐਂ ਨਹੀਂ ਵੀ ਕਿਤੇ ਆਹ ਕੁਛ ਪਾ ਲਿਆ, ਉਹ ਪਾ ਲਿਆ, ਉੱਤੇ ਆਹ ਸੁੱਟਤਾ ਜਾਂ ਵਿੱਚ ਆਹ ਪਵਾ ਤਾ, ਕੋਈ ਬਾਇਓ ਦੀਆਂ ਚੀਜ਼ਾਂ ਪਾਤੀਆਂ, ਕੁਛ ਨਹੀਂ ਬਾਈ। ਜੱਟ ਸੌਦਾ ਇਕੱਲੀ ਯੂਰੀਆ ਨਾਲ ਪਨੀਰੀ ਵੀ ਤਿਆਰ ਕੀਤੀ ਹੈ ਅਤੇ ਡੀ ਏ ਪੀ ਪਾ ਕੇ ਅਤੇ ਜਿੰਕ ਪਾ ਕੇ ਵੀ ਕੀਤੀ ਹੈ। ਉਹ ਹੁਣ ਮਿੱਟੀ ਦੇ ਹਿਸਾਬ 'ਤੇ ਹੈ। ਸੋ ਕਿਸੇ ਵੀ ਤਰੀਕੇ ਦੀ ਜਾਣਕਾਰੀ ਲੈਣੀ ਹੋਵੇ ਤਾਂ ਆਪਾਂ ਨੂੰ ਜੋ ਬੇਝਿਜਕ ਜਦੋਂ ਮਰਜ਼ੀ ਮੈਸੇਜ ਕਰ ਸਕਦੇ।